ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਨਿਸ਼ਾਨੀ ਸ਼ਹਾਦਤ ਨੂੰ ਸਮਰਪਿਤ ਮੁਫਤ ਮੈਡੀਕਲ ਕੈਂਪ ਦਾ ਆਯੋਜਨ ਰਤਨਹੇੜੀ ਰੋਡ ਪੁਲ ਦੇ ਕੋਲ ਹਿਊਮਨ ਰਾਈਟਸ ਜਨਚੇਤਨਾ ਮਿਸ਼ਨ ਪੰਜਾਬ ਵੱਲੋਂ ਲਗਾਇਆ ਗਿਆ, ਜਿਸ ਵਿੱਚ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਅਲੱਗ-ਅਲੱਗ ਬਿਮਾਰੀਆਂ ਦਾ ਚੈੱਕਅਪ ਕਰਕੇ ਮਰੀਜ਼ਾਂ ਨੂੰ ਇੱਕ ਹਫ਼ਤੇ ਦੀ ਮੈਡੀਸਨ ਫ੍ਰੀ ਦਿੱਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਿਊਮਨ ਰਾਈਟ ਜਨਚੇਤਨਾ ਮਿਸ਼ਨ ਦੇ ਰਾਸ਼ਟਰੀ ਪ੍ਰਧਾਨ ਡਾਕਟਰ ਸ਼ਿਵ ਸ਼ਰਮਾ ਨੇ ਕਿਹਾ ਕਿ ਮਿਸ਼ਨ ਵੱਲੋਂ ਹਰ ਸਾਲ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਇਹ ਕੈਂਪ ਲਗਾਇਆ ਜਾਂਦਾ ਹੈ, ਤਾਂ ਜੋ ਜ਼ਰੂਰਤਮੰਦ ਮਰੀਜ਼ਾਂ ਦਾ ਸਹੀ ਇਲਾਜ ਹੋ ਸਕੇ ਅਤੇ ਉਹਨਾਂ ਨੂੰ ਫ੍ਰੀ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਹਨ।
ਆਪਣੇ ਕੋਲ ਇੱਥੇ ਜੋਣ ਵਾਲਾ ਫਾਰਮੂਲਾ ਪਿਆ, ਚਿੱਟਾ ਜਿਹਾ, ਡਾਕਟਰ ਸਾਹਿਬ ਅੱਗੇ।
ਮਾਰਦੇ ਆ।
ਨਾਲੇ ਤੁਹਾਡਾ ਇਲਾਜ ਕਰੀਏ, ਨਾਲੇ ਇੱਕ
ਡਾਕਟਰ ਸਾਹਿਬ, ਜਿਹੜਾ ਕੈਂਪ ਲਾਇਆ ਅੱਜ, ਕਿਸ ਉਹਦੇ ਨਾਲ ਹੈ, ਕਿਹੜੀ ਸੰਸਥਾ ਵੱਲੋਂ ਤੇ ਕਿਆ ਹੈ?
ਇਹ ਕੈਂਪ ਮਨੁੱਖੀ ਅਧਿਕਾਰ ਜਨ ਚੇਤਨਾ ਮਿਸ਼ਨ ਰਜਿਸਟਰਡ ਪੰਜਾਬ ਭਾਰਤ ਵੱਲੋਂ ਰੱਖਿਆ ਗਿਆ। ਇਹ ਹਰ ਸਾਲ ਇਸੇ ਮਹੀਨੇ ਦੇ ਵਿੱਚ 10 ਦਸੰਬਰ ਤੋਂ ਲੈ ਕੇ 29 ਦਸੰਬਰ ਤੱਕ ਲਗਾਤਾਰ 5 ਦਿਨ ਕੈਂਪ ਲੱਗਦੇ ਨੇ, ਜਿੱਦਾਂ 27 ਨੂੰ, 28 ਨੂੰ ਦਸੰਬਰ, ਉਸ ਤੋਂ ਬਾਅਦ ਅੱਜ 24 ਸੀ, ਉਸ ਤੋਂ ਪਹਿਲਾਂ 11 ਦਸੰਬਰ ਸੀ। ਇਹ ਹਰ ਸਾਲ ਇਸੇ ਤਰ੍ਹਾਂ ਮਨੁੱਖੀ ਅਧਿਕਾਰ ਜਨ ਚੇਤਨਾ ਮਿਸ਼ਨ ਪੰਜਾਬ ਭਾਰਤ ਵੱਲੋਂ ਲਾਇਆ ਜਾਂਦਾ ਹੈ। ਜਿਹੜੇ ਕਿ ਸਾਡੇ ਮੈਂਬਰ ਨੇ, ਉਹ ਸਾਰਿਆਂ ਦਾ ਹੀ ਸਹਿਯੋਗ ਹੁੰਦਾ ਇਸ ਕੈਂਪ ਵਿੱਚ।
ਅੱਜ ਕਿੱਥੋਂ ਆਏ ਨੇ ਡਾਕਟਰ ਸਾਹਿਬ ਜਿਹੜੇ ਕਿੱਥੋਂ ਤੋਂ ਆਏ?
ਅੱਜ ਸਾਡੇ ਡਾਕਟਰ JS Bajwa ਜੀ ਸਰਹੰਦ, ਡਾਕਟਰ ਮੋਹਨ ਲਾਲ ਜੀ ਸਲੇਮਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਡਾਕਟਰ MS ਰੋਟਾ ਜੀ ਸਰਹੰਦ ਤੋਂ ਆਏ ਜੀ, ਇਹ BMS ਨੇ ਸਰ। ਡਾਕਟਰ ਸੰਦੀਪ ਸਿੰਘ ਮਾਨ ਜੀ GMS Samrala ਤੋਂ ਆਏ ਜੀ। ਡਾਕਟਰ ਸਤੀਸ਼ ਕੁਮਾਰ ਚੱਕ, ਇਹ ਆਏ ਸੀ ਉਟਾਲਾ ਤੋਂ। ਡਾਕਟਰ ਸੁਭਾਸ਼ ਮੋਦਗਿੱਲ ਲੋਕਲ ਖੰਨਾ। ਔਰ ਬਾਕੀ ਸਾਡੇ ਜਿੰਨੇ ਵੀ ਮੈਂਬਰ ਨੇ।
ਕਿਆ ਕਿਆ ਦਿੱਤਾ ਜਾ ਰਿਹਾ ਅੱਜ ਮਰੀਜ਼ਾਂ ਨੂੰ, ਜਿਹੜੀ ਹੈ ਚੈੱਕਅਪ ਹੈ ਜਾਂ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਂਦੀਆਂ?
ਚੈੱਕਅਪ ਕਰਕੇ ਮਰੀਜ਼ਾਂ ਨੂੰ, ਹਰ ਮਰੀਜ਼ ਨੂੰ ਇੱਕ ਇੱਕ ਹਫ਼ਤੇ ਦਵਾਈ ਮੁਫਤ ਦਿੱਤੀ ਜਾ ਰਹੀ ਹੈ। ਔਰ ਇਹਦੇ ਵਿੱਚ ਇੱਕ ਜ਼ਰੂਰ ਗੱਲ ਮੈਂ ਦੱਸਾਂਗਾ, ਜਿਹੜੇ ਮਰੀਜ਼ ਨੂੰ ਅਗਰ ਦਵਾਈ ਨਾਲ ਫਰਕ ਪੈ ਰਿਹਾ ਜਾਂ ਨਹੀਂ ਫਰਕ ਪੈ ਰਿਹਾ, ਜੇ ਕੋਈ ਇੱਥੇ ਨਜ਼ਦੀਕ ਹੀ ਮਤਲਬ ਕਿ ਚੈਰੀਟੇਬਲ ਡਿਸਪੈਂਸਰੀ ਚਲਾਇਆ ਜਾ ਰਿਹਾ ਹਿਊਮਨ ਰਾਈਟਸ ਵੱਲੋਂ ਹਫ਼ਤੇ 'ਚ ਇੱਕ ਦਿਨ, ਜਿਹੜੇ ਕਿ ਉਹਨਾਂ ਨੂੰ ਕੋਈ ਵੀ ਪਰਚੀ ਕੈਂਪ ਦੀ ਲੈ ਕੇ ਆਉਣਗੇ, 40% ਦਵਾਈ ਕੋਈ ਵੀ ਹੋਵੇ ਡਿਸਕਾਊਂਟ ਤੇ ਦਿੱਤੀ ਜਾਂਦੀ, ਨਾ ਕਿ ਉਹ ਸਿਰਫ ਕੈਂਪ 'ਚ ਹੀ ਮੁਫਤ ਦਵਾਈ ਦਿੱਤੀ ਜਾ ਰਹੀ, ਠੀਕ ਹੈ ਨਾ, ਸਾਰਾ ਚੈੱਕਅਪ ਫ੍ਰੀ ਹੋਏਗਾ।
ਡਾਕਟਰ ਸਾਹਿਬ, ਕੀ ਨਾਮ ਹੈ?
ਡਾਕਟਰ ਮੋਹਨ ਲਾਲ ਸ਼ਰਮਾ ਜੀ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੈਂਪ ਦਾ?
ਕੈਂਪ ਦਾ ਜੀ ਹਰ ਸਾਲ ਦੀ ਤਰ੍ਹਾਂ ਕੈਂਪ ਲੱਗਦਾ ਹੈ। ਅਸੀਂ ਆਯੁਰਵੈਦ ਦੇ ਪੁਰਾਣੇ ਮਰੀਜ਼ ਸਾਡੇ ਕੋਲ ਜਿਹੜੇ ਲਾ ਇਲਾਜ ਹੈ, ਉਹਨਾਂ ਦਾ ਇਲਾਜ ਉਹਨਾਂ ਨੂੰ ਦੇਖ ਕੇ, ਨਬਜ਼ ਵਗੈਰਾ ਦੇਖ ਕੇ, ਚੈੱਕ ਕਰਕੇ ਆਯੁਰਵੈਦਿਕ ਦੇ ਦੇਸੀ ਦਵਾਈ ਦਿੱਤੀ ਜਾਂਦੀ ਹੈ ਤੇ ਹਫ਼ਤੇ ਦੀ, 10 ਦਿਨ ਦੀ, 15 ਦਿਨ ਦੀ ਦਵਾਈ ਦੇ।
ਨਾਮ ਹੈ ਜੀ?
ਡਾਕਟਰ JS Bajwa ਜੀ, ਫਤਿਹਗੜ੍ਹ ਸਾਹਿਬ।
ਤਾਂ ਕੀ ਕਹਿਣਾ ਚਾਹੁੰਦੇ ਹੋ ਕੈਂਪ ਬਾਰੇ?
ਕੈਂਪ ਦਾ ਉਪਰਾਲਾ ਬਹੁਤ ਸੋਹਣਾ ਜੀ। ਹਰ ਸਾਲ ਜਿਵੇਂ ਪਹਿਲਾਂ ਵੀ ਕੈਂਪ ਲਗਾ ਰਹੇ ਆ ਹਿਊਮਨ ਰਾਈਟਸ ਜਨਚੇਤਨਾ ਮਿਸ਼ਨ ਵੱਲੋਂ ਡਾਕਟਰ ਸ਼ਿਵ ਕੁਮਾਰ ਜੀ, ਤਾਂ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਿਹੜਾ ਅੱਜ ਕੱਲ੍ਹ ਬਹੁਤ ਸਾਰੀਆਂ ਬਿਮਾਰੀਆਂ ਫੈਲ ਰਹੀਆਂ ਨੇ, ਠੀਕ ਹੈ, ਉਹਨਾਂ ਦਾ ਇੱਕ ਫ੍ਰੀ ਇਲਾਜ ਹੋ ਸਕਦਾ। ਬਹੁਤ ਸਾਰੇ ਗਰੀਬ ਪਰਿਵਾਰ ਨੇ ਜਿਨ੍ਹਾਂ ਦਾ ਵਧੀਆ ਵਿਚਾਰੇ ਦਵਾਈ ਲੈ ਨਹੀਂ ਸਕਦੇ, ਉਹਨਾਂ ਵਾਸਤੇ ਬਹੁਤ ਉਪਰਾਲਾ ਵਧੀਆ ਜੀ। Thank you.
Doctor ਸਾਹਿਬ, ਕੀ ਨਾਮ ਹੈ?
ਡਾਕਟਰ MS ਰੋਟਾ ਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਕੈਂਪ ਲਗਾਇਆ ਗਿਆ ਹੈ?
ਕੈਂਪ ਜੀ, ਡਾਕਟਰ ਸ਼ਿਵ ਕੁਮਾਰ ਸ਼ਰਮਾ ਜੀ ਦੀ ਇਹ ਦੇਣ ਹੈ, ਹਿਊਮਨ ਰਾਈਟ ਜਨਚੇਤਨਾ ਮਿਸ਼ਨ ਰਜਿਸਟਰਡ ਪੰਜਾਬ ਭਾਰਤ ਵੱਲੋਂ। ਇਹ ਹਰ ਸਾਲ ਹੀ ਲਗਾਉਂਦੇ ਨੇ। ਵਧੀਆ ਉਪਰਾਲਾ। ਇਹਨਾਂ ਕੈਂਪਾਂ ਦਾ ਸਭ ਤੋਂ ਵੱਡਾ ਫਾਇਦਾ ਲੋੜਵੰਦ ਬੰਦਾ ਨੂੰ ਹੋ ਜਾਂਦਾ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਮੈਡੀਕਲ ਸਹੂਲਤਾਂ ਨੇ ਉਹ ਕਾਫੀ ਮਹਿੰਗੀਆਂ ਨੇਗੀਆਂ। ਕੈਂਪਾਂ 'ਚ ਗਰੀਬ ਬੰਦੇ ਦਾ ਕਾਫੀ ਕੰਮ ਠੀਕ ਆ ਜਾਂਦਾ ਹੈਗਾ। ਉਹ ਅੱਛਾ ਉਪਰਾਲਾ ਹੈ। ਨਾਲੇ ਜਿਹੜੇ ਸਾਕਾ ਸਰਹੰਦ ਦੇ ਸ਼ਹੀਦ ਨੇ, ਮਹਾਨ ਸ਼ਹੀਦ, ਉਹਨਾਂ ਨੂੰ ਸ਼ਰਧਾਂਜਲੀ ਹੋ ਜਾਂਦੀ ਹੈ। Thank you.
Doctor ਸਾਹਿਬ, ਕੀ ਨਾਮ ਹੈ?
ਮੈਂ ਡਾਕਟਰ ਸੰਦੀਪ ਮਾਨ, ਸਮਰਾਲਾ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕੈਂਪ ਲਗਾਇਆ ਗਿਆ ਹੈ?
ਦੇਖੋ ਜੀ, ਕੈਂਪ ਅੱਜ ਕੱਲ੍ਹ ਦੇ ਸਮਾਜ ਦਾ ਇੱਕ ਜ਼ਰੂਰੀ ਅੰਸ਼ ਹੋ ਗਏ ਨੇ। ਲੋੜਵੰਦ ਲੋਕਾਂ ਦੇ ਇਲਾਜ ਲਈ ਜਿਹੜੀ ਫ੍ਰੀ ਦਵਾਈਆਂ ਮੁਹੱਈਆ ਹੋ ਜਾਂਦੀਆਂ ਨੇ, ਇਹ ਕਾਫੀ ਜ਼ਰੂਰੀ ਚੀਜ਼ਾਂ ਆ ਜਾਂਦੀਆਂ। ਸੋ ਮੇਰੇ ਹਿਸਾਬ ਨਾਲ ਇਹੋ ਜਿਹੇ ਉਪਰਾਲੇ ਕਰਨੇ ਆਮ ਸਮਾਜ ਸੇਵਕਾਂ ਲਈ ਜ਼ਰੂਰੀ ਨੇ।
ਇਹ ਮੈਡੀਸਨ ਕਿਹੜੀ ਹੁੰਦੀ ਹੈ ਜੀ ਫਿਰ ਜਿਹੜੀ ਦਿੱਤੀ ਜਾਂਦੀ ਹੈ? ਕਿਆ ਕਿਆ ਚੀਜ਼ ਹੈ ਇਹਦੇ ਵਿੱਚ?
ਇਹਦੇ ਵਿੱਚ ਕੰਬੀਨੇਸ਼ਨ ਹੈ ਜੀ ਐਲੋਪੈਥੀ ਦਾ ਤੇ ਆਯੁਰਵੈਦਿਕ ਦਾ। ਜਿਵੇਂ ਮਰੀਜ਼ ਦੀ ਲੋੜ ਹੈਗੀ ਹੈ, ਜ਼ਰੂਰਤ ਹੈਗੀ, ਉਹਦੇ ਮੁਤਾਬਕ ਉਹਨਾਂ ਨੂੰ ਦਵਾਈ ਦੇ ਦਿੱਤੀ ਜਾਂਦੀ ਹੈ।
ਟੈਸਟ ਟੁਸਟ ਵੀ ਕਰਾਇਆ ਜਾਂਦਾ?
ਨਹੀਂ, ਇਹਦੇ ਵਿੱਚ ਜੇ ਸਾਨੂੰ ਕੋਈ ਸ਼ੱਕ ਪੈਂਦਾ ਵੀ ਮਰੀਜ਼ ਕੋਈ ਕ੍ਰਿਟੀਕਲ ਆ ਗਿਆ, ਤਾਂ ਉਹਨੂੰ ਜਵਾਬ ਦੇ ਦਿੱਤਾ ਜਾਂਦਾ। ਉਹਨੂੰ ਉੱਥੇ ਅਸੀਂ ਦਵਾਈ ਦੇਣ ਦੀ ਕੋਸ਼ਿਸ਼ ਨਹੀਂ ਕਰਦੇ। ਉਹਨੂੰ ਕਹਿ ਦਿੱਤਾ ਜਾਂਦਾ ਵੀ ਆਪਣਾ ਲੋੜੀਂਦੇ ਹਸਪਤਾਲਾਂ 'ਚ ਚੈੱਕਅਪ ਕਰਵਾ ਕੇ ਉੱਥੋਂ ਆਪਣੀ ਦਵਾਈਆਂ ਲੈਣੀ ਸ਼ੁਰੂ ਕਰ ਲਓ। ਇਹ ਮਹਿਜ਼ ਇੱਕ ਜਨਰਲ ਮੈਡੀਸਨ ਵਗੈਰਾ ਅਸੀਂ ਦਿੰਦੇ ਹਾਂ, ਜਿਹ 'ਚ ਸਾਨੂੰ ਕਲੀਅਰ ਹੋ ਜਾਂਦਾ ਵੀ ਇਹ ਪੇਸ਼ੈਂਟ ਨੂੰ ਅਸੀਂ ਦਵਾਈ ਦੇ ਸਕਦੇ ਹਾਂ। ਐਵੇਂ।